ਸਵਾਗਤ ਹੈ ਤੁਹਾਡਾ ਪੰਜਾਬ ਦੀ ਆਵਾਜ਼ ਨਿਊਜ਼ ਚੈਨਲ ਦੇ ਵਿੱਚ। ਅੱਜ ਕੁਝ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਬਟਾਲਾ ਸ਼ਹਿਰ ਦੀਆਂ, ਜਿੱਥੇ ਕਿ ਹਜ਼ਰਤ ਪੀਰ ਬੁੱਧੂ ਸ਼ਾਹ ਦੀ ਜਗ੍ਹਾ ਉੱਤੇ ਬਹੁਤ ਜ਼ਿਆਦਾ ਇੱਥੇ ਸ਼ਰਧਾਲੂ ਪਹੁੰਚਦੇ ਨੇ। ਹਰ ਸਾਲ ਦੀ ਤਰ੍ਹਾਂ ਬਾਬਾ ਮੇਸ਼ੀ ਜੀ ਇਸ ਸਾਲ ਵੀ ਕਾਫੀ ਸਾਰੇ ਸਾਧੂਆਂ ਨੂੰ ਕੰਬਲ ਵੰਡ ਰਹੇ ਨੇ। ਸੋ ਲਾਈਵ ਤਸਵੀਰਾਂ ਆਪਾਂ ਜ਼ਰੂਰ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਕਿ ਉਸ ਜਗ੍ਹਾ ਦੇ ਉੱਤੇ ਹਜ਼ਾਰਾਂ ਦੇ ਨਾਲ ਦੁਨੀਆ ਇੱਥੇ ਪਹੁੰਚ ਚੁੱਕੀ ਹੈ, ਜੋ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਪਹੁੰਚੀ ਹੈ।
ਤੋ ਜਨਾਬ ਮੀਰਾ ਭੀਖ ਜੀ ਫਰਮਾਉਂਦੇ ਨੇ, "ਭੀਖਾ ਭੂਖਾ ਕੋ ਨਹੀਂ, ਸਭ ਕੀ ਗਠਰੀ ਮੇਂ ਲਾਲ।" ਕਿਸੇ ਨੂੰ ਭੁੱਖਾ ਨੰਗਾ ਨਹੀਂ ਪੈਦਾ ਕੀਤਾ, ਮਾੜਾ ਨਹੀਂ ਪੈਦਾ ਕੀਤਾ, ਕਿਸੇ ਨੂੰ ਨੀਵਾਂ ਨਹੀਂ ਬਣਾਇਆ। ਗੁਰਬਾਣੀ 'ਚ ਵੀ ਕਿਹਾ ਵਾ, "ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ।" ਜਿਹੜੀ ਕੁੱਖ ਚੋਂ ਰਾਜੇ ਪੈਦਾ ਹੋਏ, ਸੂਰਮੇ ਪੈਦਾ ਹੋਏ, ਅਵਤਾਰ ਪੈਦਾ ਹੋਏ, ਮਤਲਬ ਬੜੇ ਬੜੇ ਰਿਸ਼ੀ ਮੁਨੀ ਪੈਗੰਬਰ ਪੈਦਾ ਹੋਏ, ਮਹਾਰਾਜ ਦੇ ਬੜੇ ਬੜੇ ਸਰੂਪ ਪੈਦਾ ਹੋਏ, ਉਹ ਇੱਕੋ ਮਾਤਾ ਦੇ ਕੁੱਖ 'ਚ ਆ ਰਹੇ। ਭੀਖਾ ਭੂਖਾ ਕੋ ਨਹੀਂ, ਸਭ ਕੀ ਗਠਰੀ ਮੇਂ ਲਾਲ। ਸਰੀਰ ਰੂਪੀ ਗਠਰੀ ਹੈ, ਲਾਲ ਰੂਪੀ ਆਤਮਾ ਦਾ ਪ੍ਰਕਾਸ਼ ਸਾਰਿਆਂ 'ਚ ਇੱਕ ਜੈਸਾ, ਉਹ ਕਿਸੇ 'ਚ ਵੱਡਾ ਛੋਟਾ ਨਹੀਂ। ਚੋਰਾਂ 'ਚ ਵੀ ਹੈ, ਠੱਗਾਂ 'ਚ ਵੀ ਹੈ, ਡਕੈਤਾਂ 'ਚ ਵੀ ਹੈ, ਕੁੱਕੜ ਮੰਦੇ ਕਰਮ ਕਰਨ ਵਾਲਿਆਂ 'ਚ ਵੀ। ਜਿਹੜੇ ਸਮਝਦੇ ਸਾਨੂੰ ਉਹ ਦੇਖਦਾ ਨਹੀਂ, ਜਾਣਦਾ ਨਹੀਂ, ਉਹ ਤਾਂ ਸਭ ਜਗ੍ਹਾ ਹਾਜ਼ਰ ਨਾਜ਼ਰ ਆ। ਦਰਬਾਰ ਦੇ ਉੱਤੇ ਸਰਬ ਸਾਂਝਾ ਦਰਬਾਰ ਆ। ਇੱਥੇ ਸਾਰੀ ਸ੍ਰਿਸ਼ਟੀ ਦੇ ਪੰਥ ਆਉਂਦੇ, ਇੱਥੇ ਸਾਰੇ ਹਿੰਦੁਸਤਾਨ ਦੇ ਹੀ। ਇੱਥੇ ਕੋਈ ਦੂਜਾ ਨਹੀਂ, ਬਾਬੇ ਸ਼ੇਖ ਫਰੀਦ ਦਾ ਪੰਥ ਆ, ਸਾਡੀ ਗੁਰਬਾਣੀ ਹੈ ਬਾਬਾ ਫਰੀਦ ਸਾਹਿਬ ਦੀ, ਸਰਬ ਸਾਂਝਾ ਸਿਲਸਿਲਾ ਹੈ। ਸਾਡੇ ਭੀਖਮ ਸ਼ਾਹ ਦੀ ਬਾਣੀ ਇਹਦੇ ਵਿੱਚ, ਇਹ ਸਾਬਰੀ ਸਿਲਸਿਲਾ ਹੈ, ਜਿਨ੍ਹਾਂ ਨੇ ਆਪਣੇ ਮਤਲਬ ਵੀ ਅਰਦਾਸਾਂ ਆਪ ਕੀਤੀਆਂ ਚੋਲੇ ਛੱਡ ਕੇ ਜਿਨ੍ਹਾਂ ਨੇ। ਹਾਂਜੀ, ਉਹ ਬਜ਼ੁਰਗਾਂ ਦਾ ਸਿਲਸਿਲਾ ਵਾ। ਇੱਥੇ ਏਕਤਾ ਦਾ ਪ੍ਰਚਾਰ ਆ ਤੇ ਅਸੀਂ ਸਾਰੇ ਸ਼ਹਿਰ ਨੂੰ ਮਤਲਬ ਵੀ ਦੀਵਾਲੀ ਦੀ ਸ਼ੁਭ ਕਾਮਨਾ ਦਿੰਦੇ ਹਾਂ ਤੇ ਸਾਰੇ ਸ਼ਹਿਰ ਦੇ ਉੱਤੇ ਕਿਰਪਾ ਰਵੇ। ਇਹ ਸਤਸੰਗ ਕਰਦੇ ਆ ਤੇ ਸਾਰੇ ਸ਼ਹਿਰ ਤੇ ਕਿਰਪਾ ਹੁੰਦੀ ਹੈ। ਬੋਲ ਗੁਰੂ ਮਹਾਰਾਜ ਦੀ ਜੈ।
ਅੱਜ ਜਿਵੇਂ ਆਪ ਸਭ ਨੂੰ ਪਤਾ ਹੈ ਕਿ ਬਾਬੇ ਮੇਸ਼ੀ ਜੀ ਦੀ ਦਰਗਾਹ ਉੱਤੇ ਕਾਫੀ ਸਾਰੀ ਇੱਥੇ ਸੰਗਤ ਮੌਜੂਦ ਹੈ, ਗੱਲਬਾਤ ਜ਼ਰੂਰ ਕਰਨੀ ਚਾਹਾਂਗੇ। ਸਾਡੇ ਸ਼ਹਿਰ ਦੇ ਐਮਐਲਏ ਸਾਹਿਬ ਵੀ ਇੱਥੇ ਪਹੁੰਚੇ ਨੇ। ਹਾਂਜੀ ਸਰ।
ਬਿਲਕੁਲ ਜੀ, ਅੱਜ ਬੜੀ ਵੱਡੀ ਗੱਲ ਹੈ ਜੀ। ਬਾਬੇ ਮੇਸ਼ੀ ਸ਼ਾਹ ਜੀ ਹਰ ਸਾਲ ਸਾਧੂਆਂ ਨੂੰ ਦੀਵਾਲੀ ਤੋਂ ਅਗਲੇ ਦਿਨ, ਵਿਸ਼ਵਕਰਮਾ ਡੇ ਵਾਲੇ ਦਿਨ ਦਾਨ ਪੁੰਨ ਵੀ ਕਰਦੇ, ਸੇਵਾ ਵੀ ਕਰਦੇ ਔਰ ਲੰਗਰ ਵੀ ਛਕਾਉਂਦੇ। ਇਹ ਸਾਧੂ ਸੰਤ ਜਿਹੜੇ ਸਾਰੇ ਇਕੱਠੇ ਹੋ ਕੇ ਬਾਬਾ ਜੀ ਦੇ ਦਰਬਾਰ ਵਿਖੇ ਨਤਮਸਤਕ ਹੁੰਦੇ ਨੇ, ਆਸ਼ੀਰਵਾਦ ਲੈਂਦੇ ਨੇ ਔਰ ਆਪਣੀਆਂ ਝੋਲੀਆਂ ਭਰ ਕੇ ਜਾਂਦੇ।
ਸਾਡੇ ਸ਼ਹਿਰ ਦੇ ਵਿੱਚ ਅੱਜ ਵੀ ਬਹੁਤ ਜ਼ਿਆਦਾ ਸੰਗਤ ਇੱਥੇ ਪਹੁੰਚੀ ਹੈ ਤੇ ਆਸ਼ੀਰਵਾਦ ਤਾਂ ਆਪਣੇ ਮਾਂ ਬਾਪ ਕੋਲ ਲੈਂਦੇ ਹੀ ਆ, ਪਰ ਅੱਜ ਸਾਧੂਆਂ ਦੇ ਕੋਲੋਂ, ਸੰਗਤ ਦੇ ਕੋਲੋਂ ਰੂਪ ਦੇ ਵਿੱਚ ਆਸ਼ੀਰਵਾਦ ਲੈਣਾ, ਇਹਦੇ ਬਾਰੇ ਕੀ?
ਬਿਲਕੁਲ ਜੀ, ਇਹ ਸਮਝ ਲਓ ਵੀ ਮੈਂ ਤੁਹਾਨੂੰ ਉਹ ਦੱਸਿਆ ਵੀ ਅੱਜ ਇਹ ਹਰ ਸਾਲ ਵੀ ਬੜੀ ਪੁਰਾਣੀ ਸੰਪਰਦਾ ਚੱਲਦੀ ਆ ਰਹੀ ਹੈ ਜੀ। ਦੀਵਾਲੀ ਤੋਂ ਅਗਲੇ ਦਿਨ ਬਾਬੇ ਮੇਸ਼ੀ ਸ਼ਾਹ ਜੀ ਹੋਣਾਂ ਤੋਂ ਕਾਫੀ ਸੰਤ ਜਿਹੜੇ ਨੇ ਉਹ ਇੱਥੇ ਆਉਂਦੇ ਨੇ, ਇਹਨਾਂ ਕੋਲ ਇੱਥੋਂ ਆਪਣੇ ਮੱਥਾ ਵੀ ਟੇਕਦੇ ਨੇ ਔਰ ਆਪਣੀਆਂ ਝੋਲੀਆਂ ਭਰ ਕੇ ਵੀ ਜਾਂਦੇ ਨੇ। ਇਸ ਤੋਂ ਬਾਅਦ ਇਹਨਾਂ ਨੇ ਅਚਲ ਸਾਹਿਬ ਨੂੰ ਚਲੇ ਜਾਣਾ ਹੁੰਦਾ।
ਜਿਵੇਂ ਕਿ ਆਪ ਸਭ ਨੂੰ ਦੱਸ ਚੁੱਕੇ ਹਾਂ ਕਿ ਅੱਜ ਅਸੀਂ ਬਟਾਲਾ ਸ਼ਹਿਰ ਦੇ ਵਿੱਚ ਬਾਬਾ ਮੇਸ਼ੀ ਸ਼ਾਹ ਦੀ ਦਰਗਾਹ ਤੇ ਪਹੁੰਚੇ ਨੇ। ਉੱਥੇ ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਗੱਲਬਾਤ ਆਪਾਂ ਜ਼ਰੂਰ ਉਹਨਾਂ ਨਾਲ ਕਰਨੀ ਚਾਹਾਂਗੇ ਕਿ ਉਹ ਇਸ ਸਾਧੂ ਸੰਗਤ ਨੂੰ ਲੈ ਕੇ ਕੀ ਕਹਿਣਾ ਚਾਹੁੰਦੇ।
ਬੋਲ ਗੁਰੂ ਮਹਾਰਾਜ ਕੀ ਜੈ। ਆਸਤਾਨਾ ਏ ਹਜ਼ਰਤ ਪੀਰ ਬਾਬਾ ਬੁੱਧੂ ਸ਼ਾਹ ਰਹਿਮਤੁੱਲਾਹ ਅਲੈਹ, ਗੱਦੀ ਨਸ਼ੀਨ ਸਤਿਗੁਰੂ ਸਾਈਂ ਮੇਸ਼ੀ ਸ਼ਾਹ ਚਿਸ਼ਤੀ ਫਰੀਦੀ ਸਾਬਰੀ। ਇਹ ਦਿਨ ਬੜਾ ਖੁਸ਼ੀ ਦਾ ਹੈਗਾ ਕਿ ਜੋ 2 ਦਿਨ ਸੰਤ ਸੰਮੇਲਨ ਚੱਲਦਾ, ਦੀਵਾਲੀ ਤੇ ਵਿਸ਼ਵਕਰਮਾ ਡੇ ਦਿਨ ਪੂਰੇ ਹਿੰਦੁਸਤਾਨ ਦੇ ਵਿੱਚੋਂ ਸਾਰੇ ਸਾਧੂ ਸੰਤ ਆਏ ਜਾਂਦੇ ਆ। 2 ਦਿਨ ਦਿਨ ਰਾਤ ਸਤਸੰਗ ਦਾ ਪ੍ਰੋਗਰਾਮ ਚੱਲਦਾ ਔਰ ਲੰਗਰ ਵੀ ਦਿਨ ਰਾਤ ਚੱਲਦਾ ਸਾਧੂ ਸੰਤਾਂ ਵਾਸਤੇ। ਬੜੀ ਬੜੀ ਦੂਰ ਤੋਂ ਸਾਧੂ ਸੰਤ ਆਉਂਦੇ ਆ। ਇਹ ਖੁੱਲ੍ਹਾ ਹੀ ਸੱਦਾ ਹੁੰਦਾ ਸੰਤਾਂ ਨੂੰ, ਕੋਈ ਵੀ ਸਾਧੂ ਸੰਤ ਆ ਸਕਦਾ ਮੇਲੇ ਦੇ ਉੱਤੇ। ਔਰ ਇੱਥੇ ਜੋ ਲੰਗਰ ਆ ਦਰਬਾਰ ਦਾ, ਉਹ 24 ਘੰਟੇ ਚੱਲਦਾ। ਔਰ ਜਦੋਂ ਉਰਸ ਹੁੰਦਾ ਇੱਥੇ, ਉਹ ਉਰਸ 5 ਦਿਨ ਚੱਲਦਾ। ਜਨਮ ਅਸ਼ਟਮੀ ਦਾ ਪ੍ਰੋਗਰਾਮ, ਸ਼ਿਵਰਾਤਰੀ ਦਾ ਪ੍ਰੋਗਰਾਮ, ਗੁਰਪੁਰਬ, ਇੱਥੇ ਸਾਰੇ ਪ੍ਰੋਗਰਾਮ ਮਨਾਏ ਜਾਂਦੇ ਆ।
ਇੱਕ ਸਾਧੂ ਮੌਜੂਦ ਨੇ, ਗੱਲਬਾਤ ਆਪਾਂ ਉਹਨਾਂ ਨਾਲ ਜ਼ਰੂਰ ਕਰਨੀ ਚਾਹਾਂਗੇ ਕਿ ਉਹਨਾਂ ਦਾ ਇਸ ਜਗ੍ਹਾ ਤੇ ਆਉਣ ਤੇ ਕੀ ਕਹਿਣਾ। ਜੈ ਸ਼੍ਰੀ ਰਾਮ।
जय श्री राम। हम बिहार से आए हैं, समस्तीपुर जिला से। हमारे गुरुद्वारा रोसड़ा है, समस्तीपुर जिला। तो आए हैं, घूमते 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 आए लुधियाना। लुधियाना में पता चला जो यहाँ है, अमृतसर में था बन रहा, वहाँ से आए, फिर यहाँ बटाला का है।
बटाला आप पहली बार आए हो?
हाँ, तो यहाँ पहले बार हम आए हैं।
कैसा लगा देखना और आपको?
हाँ, इतना देखने से बहुत सुंदर लगता है, बहुत अच्छा है। ये संगठन जो साधु का है, वो उस देखने में बहुत अच्छा लगता है हमको। तो इसी से साधु सम्मेलन में भ्रमण चले हैं, जो साधु संत से दरस परस हो, इसी उद्देश्य से हम चले हैं जी।
ਇਹ ਸਨ ਤਸਵੀਰਾਂ ਬਾਬਾ ਮੇਸ਼ੀ ਸ਼ਾਹ ਦੀਆਂ, ਜਿੱਥੇ ਕਿ ਅੱਜ ਹਜ਼ਾਰਾਂ ਦੀ ਤਾਦਾਦ ਦੀ ਗਿਣਤੀ ਦੇ ਵਿੱਚ ਅੱਜ ਉੱਥੇ ਕੰਬਲ ਵੰਡੇ ਜਾਣਗੇ। ਕੈਮਰਾਮੈਨ ਸੰਜੀਵ ਦੇ ਨਾਲ ਸੀਮਾ ਬੱਦਨ ਦੀ ਖਾਸ ਰਿਪੋਰਟ। ਧੰਨਵਾਦ ਜੀ।